ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਲਜੀਤ ਕੌਰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੈ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਆਪਣੀ ਵੀਡੀਓ ਬਾਰੇ, ਆਪਣੇ ਵਿਰਸੇ ਬਾਰੇ। ਆਪਾਂ ਗੱਲ ਕਰਦੇ ਹਾਂ ਤੁਹਾਡੇ ਨਾਲ Punjabi virsa ਦੀ। ਲਓ ਜੀ, ਅੱਜ ਨਾ ਅਚਾਨਕ ਵਧੀਆ ਸੁਬਾਹ ਤਾਂ ਅੱਜ ਮੱਸਿਆ ਦਾ ਦਿਹਾੜਾ ਹੀ, ਸਵੇਰ ਵੇਲੇ ਬਹੁਤ ਜ਼ਿਆਦਾ ਗਰਮੀ ਸੀ। ਆਪਾਂ ਗੁਰਦੁਆਰਾ ਸਾਹਿਬ ਗਏ ਸੀਗੇ 9, 9:30 ਵਜੇ। ਉਸ ਤੋਂ ਬਾਅਦ ਬਹੁਤ ਜ਼ਿਆਦਾ ਗਰਮੀ ਹੋ ਗਈ ਸੀਗੀ, ਪੂਰਾ ਜਮੀ ਐ ਗਰਮੈਸ਼ ਹੋ ਗਈ, ਵੱਟ ਪੈ ਗਿਆ। ਕੋਈ ਵੀ ਇੱਕ ਵੀ ਪਰਸੈਂਟ ਚਾਂਸ ਨਹੀਂ ਸੀ ਮੀਂਹ ਪੈਣ ਦੇ। ਫਿਰ ਉਸ ਤੋਂ ਬਾਅਦ ਆਪਣੇ 12:30 ਵਜੇ ਮੀਂਹ ਆ ਗਈ ਤੇ ਇੱਕੋ ਲਖਤ ਐ ਪੂਰਾ ਬੱਦਲਵਾਈ ਐ ਹੋ ਰਹੀ ਵੀ ਮੀਂਹ ਪੈਣ ਨੂੰ ਤਿਆਰ ਹੋ ਰਹੇ ਆਪਣੇ। ਚਲੋ ਜੀ, ਆਪਾਂ ਦੇਖਦੇ ਹਾਂ ਕੁਛ ਖਾਣ ਪੀਣ ਨੂੰ ਬਣਾਉਣੇ ਆ ਆਪਾਂ ਵੀ। ਅੱਜ ਠੰਡ ਜੀ ਆਉਂ ਤਾਂ ਗਰਮੀ 'ਚ ਤਾਂ ਨਹੀਂ ਦਿਲ ਕਰਦਾ ਹੀ। ਚਲੋ ਆਪਾਂ ਮੈਂ ਕਿਹਾ ਆਪਾਂ ਆਲੂ ਕੱਟਦੇ ਹਾਂ, ਆਪਾਂ ਲੈਂਦੇ ਹਾਂ ਦੋ ਆਲੂ ਤਿੰਨ ਬਣਾ ਕੇ ਆਪਾਂ ਬਣਾਉਣੇ ਆ ਚਾਹ ਜੀ। ਦੁਪਹਿਰ ਨੂੰ ਤਾਂ ਆਪਾਂ 2-2:30 ਵਜੇ ਚਾਹ ਬਣਾਉਣੀ ਹੁੰਦੀ ਆ, ਅੱਜ ਆਪਾਂ ਪਹਿਲਾਂ ਹੀ ਬਣਾ ਲਾਂਗੇ, ਕੋਈ ਬੱਦਲਵਾਈ ਹੋ ਗਈ, ਠੰਡ ਹੋ ਗਈ, ਆਪਾਂ ਬਣਾਉਣੇ। ਚਲੋ ਜੀ, ਆਪਾਂ ਬਣਾਉਣੇ ਜਾ ਕੇ ਬਾਹਰ। ਲਓ ਜੀ, ਆਪਣੇ ਮੀਂਹ ਬਹੁਤ ਆ ਗਿਆ। ਕਹਿੰਦੇ ਨੇ ਰੱਬ ਦਾ ਭੇਤ ਨੀਗਾ, ਕਦੇ ਧੁੱਪ ਕਦੇ ਠੰਡ। ਅੱਜ ਦੇਖੋ 2 ਮਿੰਟਾਂ ਦੇ ਵਿੱਚ ਵਿੱਚ ਨਾ ਇੱਕੋ ਲਖਤ ਬੱਦਲ ਹੋ ਕੇ ਇੰਨਾ ਜ਼ੋਰਦਾਰ ਮੀਂਹ ਆ ਗਿਆ। ਤੁਹਾਨੂੰ ਦਿਖਾਉਂਦੇ ਆਪਾਂ ਮੀਂਹ। ਆਹ ਦੇਖੋ ਆਪਣੇ ਕਿੰਨਾ ਮੀਂਹ ਪਈ ਜਾਂਦਾ, ਇੱਕ ਲਖਤ ਹੀ ਆ ਗਿਆ ਜਮਾ। ਤੇ ਦੇਖੋ ਲੈ, ਪੂਰੇ ਜ਼ੋਰ ਦਾ ਮੀਂਹ ਆ ਗਿਆ। ਕੋਈ ਵੀ ਇੱਕ ਵੀ ਪਰਸੈਂਟ ਚਾਂਸ ਨਹੀਂ ਸੀਗੇ ਮੀਂਹ ਆਉਣ ਦੇ। ਦੇਖੋ ਕਿੰਨਾ ਮੀਂਹ ਪਈ ਜਾਂਦਾ। ਇੱਧਰ ਦੇਖੋ, ਇੱਧਰ ਕੱਚੇ ਵਿਹੜੇ 'ਚ ਜ਼ਿਆਦੇ ਹੋਏ ਨੇ। ਦੇਖੋ ਮੱਝਾਂ ਆਪਣੀਆਂ ਬੈਠੀਆਂ ਨੇ ਕੱਚੇ ਕਿੱਲੇ ਤੇ। ਜਦੋਂ ਮੀਂਹ ਹਟ ਗਿਆ ਆਪਾਂ ਉਹਦੀ ਅੰਦਰ ਬੰਨ੍ਹ ਦਾਂਗੇ, ਨਹੀਂ ਫਿਰ ਕਿੱਲੇ ਪਟਾ ਜਾਣਗੀਆਂ, ਖੁਰ ਵੱਢ ਕਰ ਦੇਣਗੀਆਂ। ਲਓ ਜੀ, ਇੱਧਰ ਆਪਾਂ ਨੇ ਧਰ ਰੱਖੀ ਹੈ ਚਾਹ, ਨਾਲੇ ਆਪਾਂ ਬਣਾਉਣੇ ਆ ਫਰੈਂਚ ਫਰਾਈ। ਆ ਦੇਖੋ ਇੱਧਰ ਆਲੂ ਵਾਲੇ ਤੁਹਾਨੂੰ ਦਿਖਾਉਣੇ ਆਪਾਂ। ਲਓ ਜੀ, ਚਾਹ ਆਪਣੀ ਬਣ ਗਈ, ਦੁੱਧ ਆਪਾਂ ਨੇ ਪਾਤਾ। ਇੱਧਰ ਆਪਾਂ ਨੇ ਆਪਣੇ ਆਲੂ ਤਿਆਰ ਕਰ ਲਏ, ਫਰੈਂਚ ਫਰਾਈ ਆਪਾਂ ਬਣਾਉਣੀ ਆ। ਤੇਲ ਆਪਣਾ ਗਰਮ ਹੋ ਗਿਆ, ਰੈਡੀ ਹੈ ਜੀ ਪਾਉਣ ਵਾਸਤੇ। ਬਹੁਤ ਜ਼ੋਰ ਦਾ ਮੀਂਹ ਆ ਗਿਆ 10-20 ਮਿੰਟ ਦੇ ਵਿੱਚ ਵਿੱਚ ਹੀ, ਕੋਈ ਚਾਂਸ ਨਹੀਂ ਸੀ ਮੀਂਹ ਆਉਣ ਦੇ। ਬਹੁਤ ਵਧੀਆ ਮੀਂਹ ਪਾ ਗਿਆ। ਸੁਬਾਹ ਗਰਮੀ ਬਹੁਤ ਸੀਗੀ, ਜਦ ਮੱਸਿਆ ਦਾ ਦਿਹਾੜਾ ਹੈਗਾ। ਸੁਬਾਹ ਆਪਾਂ ਗਏ ਸੀਗੇ ਗੁਰਦੁਆਰਾ ਸਾਹਿਬ, ਉਦੋਂ ਬਹੁਤ ਜ਼ਿਆਦਾ ਗਰਮੀ ਸੀਗੀ। ਜਦੋਂ ਆਪਾਂ ਗੁਰਦੁਆਰਾ ਸਾਹਿਬ ਤੋਂ ਵਾਪਸ ਆਏ ਹਾਂ, ਇੱਕ ਲਖਤ ਮੀਂਹ ਆ ਗਿਆ ਜੀ। ਬਾਹਰ ਦੇਖੋ ਮੀਂਹ ਆਪਣੇ ਅਜੇ ਪਈ ਜਾਂਦਾ, ਬਹੁਤ ਜ਼ਿਆਦਾ ਪੈ ਗਿਆ ਮੀਂਹ ਆਪਣੇ। ਇੱਧਰ ਆਪਣੇ ਬਣੀ ਜਾਂਦੇ ਨੇ। ਇਕੱਲੇ ਇਕੱਲੇ ਹੋ ਜਾਂਦੇ, ਆਪਾਂ ਇਸ ਤਰ੍ਹਾਂ ਹਿਲਾ ਲੈਂਦੇ ਹਾਂ।
ਲਓ ਜੀ, ਝਟਪਟ ਬਣ ਕੇ ਬਣਨ ਵਾਲੀ ਚੀਜ਼ ਹੈ 10 ਮਿੰਟਾਂ 'ਚ ਦੋ ਆਲੂਆਂ ਤੋਂ। ਜਦੋਂ ਵੀ ਤੁਹਾਨੂੰ ਦੁਪਹਿਰ ਦੀ ਚਾਹ ਨਾਲ ਭੁੱਖ ਲੱਗੇ ਤਾਂ ਦੋ ਆਲੂ ਚੀਰੋ ਤੇ ਨਾਸ਼ਤਾ ਕਰਕੇ ਖਾ ਲਓ। ਕੁਛ ਮਾਹੌਲ ਠੰਡਾ ਹੋ ਗਿਆ ਸੀ, ਹੁਣ ਤਾਂ ਆਪਾਂ ਚੱਲ ਘੋਲ ਕਰ ਜਾਂਦੇ ਵੀ ਚਲੋ ਕੋਈ ਗੱਲ ਨਹੀਂ, ਰਹਿਣ ਦਿਓ। ਅੱਜ ਮੌਸਮ ਵਧੀਆ ਸੀਗਾ, ਠੰਡ ਹੋ ਗਈ, ਮੀਂਹ ਪੈ ਗਿਆ, ਆਪਣੇ ਵਾਸਤੇ ਦੋ ਦੀ ਸਲਾਹ ਬਣ ਗਈ, ਚਲੋ ਆਪਾਂ ਬਣਾ ਲੈਂਦੇ ਹਾਂ। ਟਾਈਮ ਤਾਂ ਅਜੇ 12:30 ਹੋਏ ਨੇ, ਕੋਈ ਟਾਈਮ ਨਹੀਂ, ਦੁਪਹਿਰ ਵਾਲੀ ਚਾਹ ਦਾ ਟਾਈਮ ਵੀ ਨਹੀਂ ਹੋਇਆ। ਜਦੋਂ ਠੰਡ ਹੋਵੇ ਫਿਰ ਕੋਈ ਦੁਪਹਿਰ ਨਹੀਂ, ਕੋਈ ਸ਼ਾਮ ਨਹੀਂ। ਲਓ ਜੀ, 2 ਮਿੰਟਾਂ 'ਚ ਬਣ ਜਾਂਦੇ ਨੇ, ਬਾਹਲਾ ਟਾਈਮ ਨਹੀਂ ਲੈਂਦੇ ਹੈਗੇ। ਤੇਲ ਗਰਮ ਹੋਣਾ ਚਾਹੀਦਾ ਆਪਣਾ। ਬਸ ਪਾਏ ਤੇ ਕੱਢੇ। ਉਹ ਆਲੂ ਬਰੀਕ ਚੀਰੇ ਹੁੰਦੇ ਨੇ ਨਾ ਜੀ। ਲਓ ਜੀ, ਫਰੈਂਚ ਫਰਾਈ ਆਪਣੇ ਬਣ ਕੇ ਤਿਆਰ ਨੇ। ਆਪਣੀ ਇੱਧਰ ਬਣ ਗਈ ਚਾਹ ਦੁਪਹਿਰ ਵਾਲੀ। 10 ਮਿੰਟਾਂ 'ਚ ਰੈਸਪੀ ਬਣ ਕੇ ਤਿਆਰ ਆ ਆਪਣੀ, ਕੋਈ ਬਹੁਤਾ ਟਾਈਮ ਨਹੀਂ ਲੱਗਿਆ। ਚਲੋ ਜੀ, ਆਪਾਂ ਚਾਹ ਪੀ ਲਈਏ, ਨਾਲੇ ਆਪਾਂ ਖਾਂਦੇ ਹਾਂ ਫਰੈਂਚ ਫਰਾਈ। ਫਿਰ ਆਪਾਂ ਕਰਦੇ ਹਾਂ ਮੱਝਾਂ ਮੁੱਝਾਂ ਦਾ ਉੱਧਰ ਜਾ ਕੇ। ਮੀਂਹ ਬਹੁਤ ਪਈ ਜਾਂਦਾ, ਹਜੇ ਇੱਕ ਲੱਖ ਮੀਂਹ ਆ ਗਿਆ, ਕੋਈ ਚਾਂਸ ਨਹੀਂ ਸੀ ਮੀਂਹ ਪੈਣ ਦੇ। ਅਸੀਂ ਦਿਖਾਉਂਦੇ ਹਾਂ ਬਾਹਰੇ ਮੀਂਹ, ਦੇਖੋ। ਲਓ ਜੀ, ਆਪਾਂ ਦੋ ਤਿੰਨ ਆਲੂ ਕੱਟ ਲਏ, ਆਪਾਂ ਨੇ ਬਣਾ ਲਈ, ਚਾਹ ਬਣਾ ਲਈ, ਚਾਹ ਬਣਾ ਲਈ ਆਪਾਂ ਨੇ, ਪੀ ਲਈ। ਵੱਜ ਗਏ ਜੀ 1:30। ਮੀਂਹ ਬਹੁਤ ਜ਼ੋਰਾਂ ਸ਼ੋਰਾਂ ਦਾ ਪੈ ਹਟਿਆ ਜੀ ਕੇਰਾਂ, ਫਿਰ ਦੁਬਾਰਾ ਬੱਦਲਬਾਈ ਬਹੁਤ ਹੋ ਰਹੀ ਹੈ, ਪਈ ਜਾਂਦਾ ਜੀ ਮੀਂਹ। ਹੁਣ ਫਿਰ ਆਪਾਂ ਨੇ ਮੱਝਾਂ ਕਰਤੀਆਂ ਅੰਦਰ, ਕਿਉਂ ਇਹਨੂੰ ਤਾਂ 2:30-3 ਵਜੇ ਬੰਨ੍ਹਦੇ ਨੇ ਆਪਾਂ। ਅੱਜ ਮੀਂਹ ਕਰਕੇ ਆਪਾਂ ਨੇ ਪਹਿਲਾਂ ਬੰਨ੍ਹਤੀਆਂ ਵੀ ਇੱਥੇ ਕੱਚੇ 'ਚ ਫਿਰ ਕਿੱਲੇ ਕੁੱਲੇ ਪਟਾ ਜਾਣਗੀਆਂ, ਚਿੱਕੜ ਚਾਲਾ ਬਾਹਲਾ ਹੋ ਗਿਆ ਜੀ। ਚਲੋ ਆਪਾਂ ਦੇਖਦੇ ਹਾਂ ਫਿਰ ਗੋਹਾ ਗੋਹਾ ਚੱਕਦੇ ਹਾਂ ਮੱਝਾਂ ਦੀ, ਕਰਦੇ ਉੱਧਰ ਸਾਂਭ ਸੰਭਾਲ ਜਾ ਕੇ, ਫਿਰ ਦੇਖਦੇ ਹਾਂ ਕੋਈ ਸ਼ਾਮ ਵਾਲੀ ਦਾਲ ਸਬਜ਼ੀ। ਇਸ ਤਰ੍ਹਾਂ ਦੇ ਆਪਣੇ ਕੰਮ ਧੰਦੇ ਨੇ ਜੀ, ਸੁਬਾਹ ਸ਼ਾਮ ਦੇ ਸਾਰਾ ਦਿਨ ਕੰਮ ਧੰਦੇ ਇਸ ਤਰ੍ਹਾਂ ਆਪਣੇ ਚੱਲਦੇ ਰਹਿੰਦੇ ਨੇ ਜੀ। ਲਓ ਜੀ, ਜਦੋਂ ਮੀਂਹ ਪੈ ਕੇ ਹਟ ਜਾਂਦਾ ਨਾ, ਆਹ ਦੇਖੋ ਆਪਣੇ ਕਾਗਜ਼ ਦਾ ਐਵੇਂ ਹੋ ਜਾਂਦਾ, ਵਿੱਚ ਇਹਦੇ ਪਾਣੀ ਖੜ੍ਹ ਜਾਂਦਾ ਗਾ। ਮੀਂਹ 'ਚ ਆਪਾਂ ਨੂੰ ਇਹਦਾ ਅਚਾਰ ਦਾ ਬਹੁਤ ਔਖਾ ਹੋ ਜਾਂਦਾ, ਐਵੇਂ ਪਾਣੀ ਕੱਢਣਾ ਕਰਨਾ, ਲਿਫਾਫਾ ਪਾਉਣਾ ਕਰਨਾ ਜੀ। ਆਹ ਦੇਖੋ, ਥੋੜ੍ਹਾ ਜਿਹਾ ਵਿਚਾਲੇ ਨਾ ਡੂੰਘ ਜਿਹਾ ਜਾਂਦਾ ਵਿਚਾਲੇ, ਜੇ ਆਪਾਂ ਡੰਡੇ ਜਿਹੇ ਸੁੱਟ ਕੇ ਉਹ ਕਰ ਦਈਏ, ਲਿਫਾਫਾ ਸਿੱਧਾ ਕਰ ਦਈਏ, ਫਿਰ ਤਾਂ ਨਹੀਂ ਪਾਣੀ ਖੜ੍ਹਦਾ। ਉਹ ਉੱਥੋਂ ਆਪਣਾ ਥੋੜ੍ਹਾ ਜਿਹਾ ਲਿਫਾਫਾ ਦੇਖੋ ਵਿਚਾਲੋਂ ਮੋਰੀ ਜਿਹਾ ਪਾਟ ਗਿਆ ਇੱਥੋਂ ਥੋੜ੍ਹਾ ਜਿਹਾ। ਇਸ ਕਰਕੇ ਆਪਾਂ ਵਿਚਾਲੋਂ ਐਂ ਡੂੰਘ ਜਿਹਾ ਰੱਖਦੇ ਨੇ ਵੀ ਸਾਈਡਾਂ 'ਤੇ ਪਾਣੀ ਖੜ੍ਹ ਜਾਂਦਾ ਗਾ, ਬਾਹਰ ਨਹੀਂ ਉਹ ਹੁੰਦਾ। ਲਓ ਜੀ, ਆਪਾਂ ਆ ਗਏ ਮੱਝਾਂ ਕੰਨੀ। ਆ ਬੈਠਾ ਆਪਣਾ ਮੋਤੀ ਰਾਮ। ਲਓ ਜੀ, ਮੱਝਾਂ ਆਪਣੀਆਂ ਬੈਠੀਆਂ ਨੇ ਸਾਰੀਆਂ। ਕੱਟੀ, ਕੱਟਾ ਛੋਟਾ ਬੱਚਾ।
ਉਹ ਦੇਖੋ, ਸਵੇਰੇ ਆਪਾਂ ਨੇ ਕੇਰਾਂ ਨਾ ਸੁੰਬਰ ਕੇ ਢੇਰੀ ਲਾਤੀ ਸੀ, ਉਹ ਚੱਕੀ ਨਹੀਂ ਗਈ, ਮੀਂਹ ਆ ਗਿਆ, ਆਪਾਂ ਵਗ ਗਏ ਸੀ ਗੁਰਦੁਆਰਾ ਸਾਹਿਬ ਜੀ। ਉਹ ਆਪਾਂ ਹੁਣ ਚੱਕਦੇ ਹਾਂ ਢੇਰੀ ਕੂੜੇ ਦੀ। ਮੱਝਾਂ ਨੇ ਕੇਰਾਂ ਕੱਖ ਖਾ ਲਏ, ਖਾ ਕੇ ਆਰਾਮ ਨਾਲ ਬਹਿ ਗਈਆਂ। ਠੰਡ ਸੀ ਨਾ, ਮੀਂਹ 'ਚ ਨਹਾ ਲਈ ਨਾ। ਦੇਖੋ ਆਹ ਕਿਵੇਂ ਲਿਬੜ ਕੇ ਬਹਿ ਗਈਆਂ। ਆਹ ਜ਼ਿਆਦਾ ਲਿਬੜ ਗਈ ਸੀ, ਆਪਾਂ ਨਵ੍ਹਾਤੀ। ਦੇਖੋ ਵੀ ਮੀਂਹ 'ਚ ਨਹਾ ਲਿਆ, ਕੱਖ ਖਾਂਦਾ। ਖੁਰਲੀ ਤੇ ਥੱਲੇ ਨਾ ਬੱਠਲ 'ਚ ਧਰ ਦਈਏ, ਫੇਰ ਨਹੀਂ ਕੱਖ ਖਾਂਦਾ ਇਹ। ਜੇ ਖੁਰਲੀ ਤੇ ਉੱਥੇ ਬੰਨ੍ਹ ਦਈਏ ਕੱਟੀ ਕੋਲੇ, ਛੋਟੀ ਕੋਲੇ, ਫੇਰ ਇਹ ਵਧੀਆ ਖਾ ਲੈਂਦਾ ਕੱਖ ਜੀ। ਚਲੋ ਜੀ, ਆਪਾਂ ਦੇਖਦੇ, ਆਪਾਂ ਕਰਦੇ ਹਾਂ ਕੰਮ ਧੰਦਾ, ਆਪਾਂ ਚੱਕ ਦਈਏ ਇੱਧਰੋਂ ਗੋਹਾ ਕੂੜਾ ਜਿਹਾ। ਫਿਰ ਮੱਝਾਂ ਮੱਛਰ ਹੋ ਜਾਂਦਾ ਨਾ ਜੀ ਸ਼ਾਮ ਨੂੰ। ਹੁਣ ਨਾਲੇ ਮੀਂਹ ਘਟਿਆ ਵਾ, ਮੀਂਹ ਦੇ ਦੁਬਾਰਾ ਫੇਰ ਕਣੀਆਂ ਲੱਗ ਗਈਆਂ ਡਿੱਗਣ। ਆਪਾਂ ਨੇ ਚੱਲ ਕੇ ਆਉਣਾ ਸੀਗਾ ਜੀ ਬਾਜ਼ਾਰ। ਹੁਣ ਮੀਂਹ ਪਈ ਜਾਂਦਾ ਗਾ, ਕਣੀਆਂ ਦੁਬਾਰੋਂ ਫੇਰ ਆ ਗਈਆਂ। ਦੇਖਦੇ ਜੇ ਮੀਂਹ ਹਟ ਗਿਆ, ਹੁਣ ਤਾਂ ਟਾਈਮ 2 ਕੁ ਵਜੇ ਨੇ, ਫਿਰ ਤਾਂ ਆਪਾਂ ਜਾ ਆਵਾਂਗੇ। ਆਪਾਂ ਨਾ ਟੈਸਟ ਕਰਵਾ ਕੇ ਆਉਣਾ ਆਪਣਾ ਵੀ ਖੂਨ ਸੰਘਣਾ ਦਾ, ਬਲੱਡ ਸੰਘਣਾ ਤਾਂ ਨਹੀਂ ਹੋ ਗਿਆ ਆਪਣਾ। ਪੈਰਾਂ 'ਚ ਥਕਾਵਟ ਜਿਹੀ ਬਹੁਤ ਰਹਿੰਦੀ ਆ, ਲੱਤਾਂ ਬਾਹਾਂ ਬਹੁਤ ਦੁਖਦੀਆਂ ਰਹਿੰਦੀਆਂ ਨੇ। ਬਸ ਐਂ ਹੁੰਦਾ ਕੰਮ ਕਰਕੇ ਪੈ ਜਾਓ, ਕਿਸੇ ਕੰਮ ਨੂੰ ਦਿਲ ਨਹੀਂ ਕਰਦਾ ਵੀ ਬਹਿ ਜਾਓ ਛੇਤੀ, ਬਸ ਕੰਮ ਨਿਬੜ ਗਿਆ ਤਾਂ ਆਪਾਂ ਪੈ ਜਾਓ। ਹੁਣ ਮੇਰੀ ਸਲਾਹ ਸੀ, ਮੈਂ ਜੇ ਆਪਣਾ ਮੀਂਹ ਹਟ ਜੇ, ਚਲੋ ਆਪਾਂ ਬਾਜ਼ਾਰ ਜਾਈਏ, ਨਾਲੇ ਆਪਾਂ ਟੈਸਟ ਕਰਵਾਈਏ ਤੇ ਨਾਲੇ ਚਲੋ ਆਪਣੇ ਕੰਮ ਧੰਦੇ। ਅੱਜ ਕੋਈ ਹੋਰ ਹੈ ਨਹੀਂ ਸੀਗੀ ਕੰਮ, ਫਿਰ ਮੀਂਹ ਕਰਕੇ ਵੱਧ ਵੀ ਜਾਂਦਾ, ਘਟ ਵੀ ਜਾਂਦਾ ਜੀ। ਚਲੋ ਮੈਂ ਕਿਹਾ ਹੁਣ ਆਪਾਂ ਚੱਲਦੇ, ਨਾਲੇ ਮੀਂਹ ਮੈਨੂੰ ਲੱਗਦਾ ਵੀ ਨਹੀਂ ਹਟਦਾ, ਹੁਣ ਦੁਬਾਰਾ ਫੇਰ ਕਣੀ ਆ ਗਈਆਂ, ਫਿਰ ਆਪਾਂ ਤੋਂ ਨਹੀਂ ਜਾਇਆ ਜਾਣਾ ਹੈਗਾ। ਚਲੋ ਜੀ, ਦੇਖਦੇ ਆਪਾਂ ਕੀ ਬਣਦਾ। ਚਲੋ ਦੇਖਦੇ, ਅੱਜ ਦੀ ਵੀਡੀਓ the and ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਨੈਕਸਟ ਬਲੌਗ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।